ਵਾਹਿਗੁਰੂ ਸਾਹਿਬ ਜੀ। ਰਾਏ ਬੁਲਾਰ ਉਚਾਰਤ ਵਾਕ, ਕਹੋ ਸਤ ਬਾਤ ਨ ਕੂਰ।
ਤੇ ਰਾਜਨ ਰਾਏ ਬੁਲਾਰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਕਹਿ ਰਿਹਾ ਹੈ ਕਿ ਤੁਸੀਂ ਮੇਰੇ ਪਾਸੋਂ ਪਦਾਰਥ ਲੈ ਲੈਣਾ ਕਰੋ, ਕਿਸੇ ਵਸਤੂ ਦੀ ਲੋੜ ਹੋਵੇ ਲੈ ਲੈਣਾ ਕਰੋ। ਤੁਹਾਨੂੰ ਫੌਜਾਂ ਦੀ ਲੋੜ ਹੋਵੇ, ਹਾਥੀਆਂ ਦੀ, ਘੋੜਿਆਂ ਦੀ ਲੋੜ ਹੋਵੇ, ਮੇਰੇ ਪਾਸੋਂ ਲੈਣਾ ਕਰੋ। ਤੇ ਸਤਿਗੁਰੂ ਗਰੀਬ ਨਵਾਜ਼ ਕਹਿਣ ਲੱਗੇ, ਰਾਜਨ, ਇਹਨਾਂ ਦੇ ਵਿੱਚੋਂ ਕੁਝ ਵੀ ਸੰਸਾਰ ਤੇ ਰਹਿਣ ਵਾਲਾ ਨਹੀਂ ਹੈ। ਵੱਡੇ ਵੱਡੇ ਰਾਜੇ ਹੋਏ ਨੇ ਜਿਨ੍ਹਾਂ ਨੇ ਸੰਸਾਰ ਨੂੰ ਚਾਰੇ ਪਾਸੇ ਤੋਂ ਜਿੱਤਿਆ ਹੈ ਤੇ ਜਾਣ ਵੇਲੇ ਨੰਗੇ ਪੈਰੀ ਸੰਸਾਰ ਤੋਂ ਗਏ ਹਨ। ਜਿਵੇਂ ਆਪਾਂ ਪੜ੍ਹਦੇ ਹਾਂ ਤਵੈ ਪ੍ਰਸਾਦ ਸਵਈਏ ਦੇ ਅੰਦਰ ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਦੇ ਨੇ, ਮਾਤੇ ਮਤੰਗ ਜਿਹੜੇ ਕਦੇ ਹਾਥੀਆਂ ਤੇ ਚੱਲਿਆ ਕਰਦੇ ਸਨ, ਜਰੇ ਜਰ ਸੰਗ ਜਿਨ੍ਹਾਂ ਦੇ ਹੀਰੇ ਮੋਤੀ ਜੜਦੇ ਸਨ, ਤੇ ਜਦੋਂ ਸੰਸਾਰ ਤੋਂ ਜਾਣਾ ਕੀਤੇ ਹਨ ਤੇ ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਅੰਤ ਨੂੰ ਜਾਣ ਵੇਲੇ ਨੰਗੇ ਪੈਰੀ ਸੰਸਾਰ ਤੋਂ ਗਏ ਹਨ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਰਾਜਨ, ਇਹਨਾਂ ਦੇ ਵਿੱਚੋਂ ਕੋਈ ਵੀ ਵਸਤੂ ਸੰਸਾਰ ਤੇ ਰਹਿਣ ਵਾਲੀ ਨਹੀਂ ਹੈ। ਰਾਜਨ ਰਾਏ ਬੁਲਾਰ ਨੇ ਇਹ ਬਚਨ ਸੁਣੇ ਤੇ ਸੁਣ ਕਰਕੇ ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਸੱਚ ਕਹਿਣਾ ਕਰਦੇ ਹੋ, ਇਸ ਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਝੂਠ ਨਹੀਂ ਹੈ।
ਦਇਆਲਾ ਮਾਤ ਪਿਤਾ ਤੁਮਰੇ, ਬਿਰਹਾ ਤੁਰ ਨਾ ਗਵਨ ਰਹੇ ਨਿਜ ਸਾਲਾ।
ਪਰੰਤੂ ਸਤਿਗੁਰੂ ਗਰੀਬ ਨਵਾਜ਼ ਆਪ ਜੀਆਂ ਦੇ ਜੋ ਮਾਤਾ ਪਿਤਾ ਹਨ, ਉਹ ਆਪ ਜੀਆਂ ਦੇ ਵਿਦੇਸ਼ ਜਾਣ ਤੋਂ ਵਿਛੋੜੇ ਦੇ ਸਹਿਤ ਬੜੇ ਦੁਖੀ ਹੁੰਦੇ ਹਨ। ਵਿਛੋੜੇ ਦਾ ਦੁੱਖ ਬਹੁਤ ਵੱਡਾ ਹੈ। ਇਸ ਕਰਕੇ ਆਪ ਜੀ ਆਪਣੇ ਮਾਤਾ ਪਿਤਾ ਦੇ ਵਿਚਾਰ ਕਰਕੇ ਆਪਣੇ ਘਰ ਦੇ ਵਿੱਚ ਰੁਕਣਾ ਕਰੋ, ਵਿਦੇਸ਼ ਦੇ ਵਿੱਚ ਨਾ ਜਾਣਾ ਕਰੋ।
ਤੀਨ ਸੌ ਕੂਪ ਕੀ ਲੇਹੁ ਕਿਰਖੀ ਕਰ, ਦੇਂਗਹਿ ਦੀਨ ਖਵਾਉ ਬਿਸਾਲਾ।
ਤੇ ਕਹਿਣ ਲੱਗਿਆ, ਸਤਿਗੁਰੂ ਜੀ ਤੁਸੀਂ ਮੇਰੇ ਵੱਲੋਂ ਤਿੰਨ ਖੂਹਾਂ ਦੀ ਖੇਤੀ ਮੇਰੇ ਪਾਸੋਂ ਲੈ ਲੈਣਾ ਕਰੋ। ਤਿੰਨ ਖੂਹਾਂ ਦੀ ਖੇਤੀ ਜ਼ਮੀਨ ਲੈ ਕਰਕੇ ਤੇ ਆਪਣੀ ਮਰਜ਼ੀ ਦੇ ਅਨੁਸਾਰ ਤੁਸੀਂ ਲੋੜਵੰਦਾਂ ਦੇ ਵਾਸਤੇ ਲੰਗਰ ਲਾਉਣਾ ਕਰੋ, ਲੋੜਵੰਦਾਂ ਨੂੰ ਲੰਗਰ ਛਕਾਉਣਾ ਕਰੋ।
ਦੀਨਨ ਕੋ ਦੁਖ ਦੇਖ ਸਕਉ ਨਹਿ, ਜਿਉ ਕਰਿ ਕਰ ਬੈਸ ਕਿਰਪਾਲਾ।
ਸਤਿਗੁਰੂ ਗਰੀਬ ਨਵਾਜ਼ ਆਪ ਜੀ ਦੀਨਾਂ ਦਾ, ਗਰੀਬਾਂ ਦਾ ਸੁੱਖ ਦੁੱਖ ਨਹੀਂ ਦੇਖ ਸਕਦੇ।
ਆਪਣੇ ਗਰੀਬਾਂ ਸੇਵਕਾਂ ਦਾ ਆਪ ਜੀ ਦੁੱਖ ਨਹੀਂ ਦੇਖ ਸਕਦੇ ਹੋ। ਇਸ ਕਰਕੇ ਆਪ ਜੀ ਇਉਂ ਕਰੀਏ ਘਰ ਬੈਸ, ਘਰ ਦੇ ਵਿੱਚ ਬੈਠ ਕਰਕੇ ਇਸ ਤਰ੍ਹਾਂ ਦਾ ਕਾਰਜ ਕਰਨਾ ਕਰੋ। ਹੇ ਕਿਰਪਾਲੂ ਸਤਿਗੁਰੂ ਜੀ, ਤੁਸੀਂ ਘਰ ਦੇ ਵਿੱਚ ਹੀ ਰਹਿਣਾ ਕਰੋ।
ਏਕ ਕੀ ਦੇਗ ਅਖੰਡ ਚਲੈ, ਬ੍ਰਹਮੰਡ ਹੀ ਮੰਗਤ ਹੈ ਜਿਸ ਪ੍ਰਾਹੀ।
ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਹ ਬਚਨ ਸੁਣੇ ਤੇ ਸੁਣ ਕਰਕੇ ਕਹਿਣ ਲੱਗੇ, ਹੇ ਰਾਜਨ, ਇਸ ਸੰਸਾਰ ਦੇ ਵਿੱਚ ਤਾਂ ਇੱਕ ਅਕਾਲ ਪੁਰਖ ਪਰਮਾਤਮਾ ਦੀ ਅਖੰਡ ਦੇਗ, ਦੇਗ ਦਾ ਅਰਥ ਹੈ ਲੰਗਰ, ਅਖੰਡ ਜੋਤ, ਅਖੰਡ ਲੰਗਰ ਇੱਕ ਪਰਮਾਤਮਾ ਦਾ ਚੱਲ ਰਿਹਾ ਹੈ, ਜਿਸ ਦੇ ਪਾਸ ਸਾਰੇ ਖੰਡਾਂ ਬ੍ਰਹਮੰਡਾਂ ਦੇ ਜੀਵ ਅਰਦਾਸਾਂ ਕਰਕੇ ਦਾਤਾਂ ਮੰਗਣਾ ਕਰਦੇ ਨੇ। ਜਿਹੜਾ ਪਰਮਾਤਮਾ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਰੋਜੀ ਦੀ ਬਖਸ਼ਿਸ਼ ਕਰਨ ਵਾਲਾ ਹੈ।
ਆਦਿ ਨਾ ਅੰਤ ਬੇਅੰਤ ਲਖੋ ਜਗ, ਕੰਤ ਦਤਾਰ ਸਮਾਨ ਕੋ ਨਾਹੀ।
ਉਸ ਪਰਮਾਤਮਾ ਦਾ ਨਾ ਕੋਈ ਆਦਿ ਹੈ, ਨਾ ਕੋਈ ਅੰਤ ਹੈ। ਉਹ ਪਰਮਾਤਮਾ ਬੇਅੰਤ ਹੈ। ਉਸ ਦੇ ਖਜ਼ਾਨਿਆਂ ਦੇ ਵਿੱਚ ਕਦੇ ਕੋਈ ਕਮੀ ਪੇਸ਼ੀ ਨਹੀਂ ਆਉਂਦੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਟੂਟ ਨ ਆਵਈ ਅਗਣਤ ਭਰੇ ਭੰਡਾਰ। ਉਸ ਦੇ ਭੰਡਾਰਿਆਂ ਦੇ ਵਿੱਚ ਕਦੇ ਕੋਈ ਕਮੀ ਨਹੀਂ ਆਉਂਦੀ ਹੈ। ਦਾਨ ਦੇਣ ਲੱਗਿਆਂ ਕਦੇ ਕੋਈ ਕਮੀ ਨਹੀਂ ਆਉਣਾ ਕਰਦੀ ਹੈ। ਇਸ ਤਰ੍ਹਾਂ ਉਸ ਦਾ ਜਿਹੜਾ ਇਹ ਭੰਡਾਰਾ ਚੱਲਦਾ ਹੈ, ਉਹ ਵੀ ਬੇਅੰਤ ਹੈ, ਜਾਣਨਾ ਕਰੋ। ਜਗ ਕੰਤ ਦਤਾਰ ਸਮਾਨ ਕੋ ਨਾਹੀ। ਸੰਸਾਰ ਦੇ ਮਾਲਕ ਪਰਮਾਤਮਾ ਦੇ ਸਮਾਨ ਹੋਰ ਕੋਈ ਦਾਤਾਰ ਦਾਤਾ ਨਹੀਂ ਹੈ।
ਪ੍ਰਾਨ ਸਰੀਰ ਰਚਿਓ ਤਨ ਧਾਨ, ਸਦਾ ਭਜੇ ਕਰਤਾ ਮਨ ਮਾਹੀ।
ਜਿਸ ਅਕਾਲ ਪੁਰਖ ਪਰਮਾਤਮਾ ਨੇ ਇਸ ਜੀਵ ਦੇ ਪ੍ਰਾਨ, ਸਵਾਸ, ਫਿਰ ਸਰੀਰ, ਫਿਰ ਧਨ, ਧਾਨ, ਧਨ ਅਤੇ ਦੌਲਤ, ਧਨ ਅਤੇ ਅੰਨ ਪਦਾਰਥ ਜਿਸ ਪਰਮੇਸ਼ਵਰ ਨੇ ਰਚਨਾ ਕੀਤੇ ਨੇ, ਜਿਸ ਨੇ ਬਣਾਉਣਾ ਕੀਤੇ ਹਨ, ਉਸ ਪਰਮੇਸ਼ਵਰ ਨੂੰ ਸਦਾ ਹੀ ਆਪਣੇ ਮਨ ਦੇ ਵਿੱਚ ਸਿਮਰਨਾ ਕਰੋ।
ਪ੍ਰਾਨ ਸਰੀਰ ਰਚਿਓ ਤਨ ਧਾਨ, ਸਦਾ ਭਜੇ ਕਰਤਾ ਮਨ ਮਾਹੀ। ਆਨ ਕੀ ਦੇਗ ਨਹੀਂ ਜਗ ਮੈਂ ਥਿਰ, ਭੂਪਤ ਹੋਏ ਕੇ ਸਾਹਨ ਸਾਹੀ।
ਤੇ ਸਤਿਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਉਸ ਇੱਕ ਪਰਮਾਤਮਾ ਨੂੰ ਛੱਡ ਕਰਕੇ ਹੋਰ ਕਿਸੇ ਦੀ ਵੀ ਦੇਗ, ਕਿਸੇ ਦਾ ਵੀ ਲੰਗਰ ਸੰਸਾਰ ਤੇ ਸਦਾ ਰਹਿਣ ਵਾਲਾ ਨਹੀਂ ਹੈ। ਅੱਜ ਹੈ, ਕੱਲ੍ਹ ਨਹੀਂ ਹੋਵੇਗਾ।
ਅੱਜ ਧਨ ਹੈ, ਪਦਾਰਥ ਹੈ, ਕੱਲ੍ਹ ਨਹੀਂ ਹੋਣਗੇ। ਭਾਵੇਂ ਕੋਈ ਕਿੱਡਾ ਵੀ ਵੱਡਾ ਰਾਜਨ ਹੋਵੇ, ਕੋਈ ਰਾਜਾ ਹੋਵੇ, ਕੋਈ ਸ਼ਹਿਨਸ਼ਾਹ ਹੋਵੇ, ਕੋਈ ਮਹਾਰਾਜਾ ਹੋਵੇ, ਪਰੰਤੂ ਇੱਕ ਅਕਾਲ ਪੁਰਖ ਪਰਮੇਸ਼ਵਰ ਤੋਂ ਸਿਵਾ ਕਿਸੇ ਦਾ ਵੀ ਲੰਗਰ ਸੰਸਾਰ ਤੇ ਸਦਾ ਰਹਿਣ ਵਾਲਾ ਨਹੀਂ ਹੈ।
ਦੋਹਰਾ। ਸੁਨ ਸਰੋਨਨ ਮਹਿ ਸਮਝਿਆ, ਹਿਰਦੈ ਅਸ ਬਿਦਰਾਏ।
ਤੇ ਇਸ ਤਰ੍ਹਾਂ ਜਦੋਂ ਸਤਿਗੁਰੂ ਜੀ ਦੇ ਬਚਨਾਂ ਦੀ ਰਚਨਾ ਰਾਜਨ ਰਾਏ ਬੁਲਾਰ ਨੇ ਆਪਣੇ ਕੰਨਾਂ ਦੇ ਵਿੱਚ ਸੁਣੀ ਹੈ ਤੇ ਸੁਣ ਕਰਕੇ ਸਮਝੀ ਹੈ, ਫਿਰ ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਜਾਣਿਆ ਹੈ, ਸਮਝਿਆ ਹੈ।
ਰਹੈ ਨਾ ਕੈਸੇ ਸਦਨ ਮਹਿ, ਕਰਹਿ ਜੇ ਅਨਕ ਉਪਾਏ।
ਕਹਿਣ ਲੱਗੇ ਭਾਵੇਂ ਕਿੰਨੇ ਉਪਾਅ ਕਰ ਲਈਏ। ਇਸ ਤਰ੍ਹਾਂ ਵਿਚਾਰ ਕੀਤੀ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਹੁਣ ਘਰ ਦੇ ਵਿੱਚ ਨਹੀਂ ਰੁਕਣਾ ਕਰਨਗੇ। ਇਹਨਾਂ ਨੇ ਜੋ ਬੀੜਾ ਚੁੱਕਿਆ ਹੈ ਸੰਸਾਰ ਦੀ ਲੁਕਾਈ ਦਾ ਉਧਾਰ ਕਰਨ ਵਾਸਤੇ, ਇਹ ਘਰ ਦੇ ਵਿੱਚ ਬੈਠ ਕਰਕੇ ਪੂਰਾ ਨਹੀਂ ਹੋਵੇਗਾ, ਇਸ ਕਰਕੇ ਹੁਣ ਇਹ ਘਰ ਦੇ ਵਿੱਚ ਨਹੀਂ ਰੁਕਣਾ ਕਰਨਗੇ।
ਕਬਿਤ ਔਰ ਵਿਚਾਰ ਰਾਏ ਕਾਲੂ ਸੋ ਅਲਾਏ ਗਿਰਾ ਰੂਪ ਸੁਖਦਾਏ। ਨਹਿ ਕਾਂਕੇ ਕਰ ਮਹਿ ਮਾਹੇ ਹੈ।
ਤੇ ਫਿਰ ਰਾਜਨ ਰਾਏ ਬੁਲਾਰ ਨੇ ਆਪਣੇ ਕੰਨਾਂ ਦੇ ਆਪਣੇ ਹਿਰਦੇ ਦੇ ਵਿੱਚ ਵਿਚਾਰ ਕੀਤੀ। ਵਿਚਾਰ ਕਰਕੇ ਬਾਬਾ ਕਾਲੂ ਜੀ ਨੂੰ ਕਹਿਣ ਲੱਗੇ, ਬਾਬਾ ਕਾਲੂ ਜੀ, ਰੂਪ ਸੁਖਦਾਏ ਨਹੀਂ ਕਾਕੇ ਕਰਮਾਹੀ ਹੈ। ਇਹ ਤੇ ਸੁਖ ਦਾ ਦਾਤਾ ਹੈ, ਸੁਖਦਾਇਕ ਪਰਮਾਤਮਾ ਦਾ ਸਰੂਪ ਹਨ। ਇਹ ਕਿਸੇ ਦੇ ਹੱਥ ਦੇ ਵਿੱਚ ਨਹੀਂ ਹਨ, ਇਹ ਕਿਸੇ ਦੇ ਅਧੀਨ ਨਹੀਂ ਹਨ।
ਅਬ ਮਨ ਮਨ ਨਾ ਡੁਲਾਏ, ਅਬ ਬੈਠ ਘਰ ਜਾਏ ਨਿਰਚਿੰਤ ਕੋ ਬਿਲਾਏ। ਸੁਤ ਤੇਰੋ ਦੁਖ ਦਾਹੇ ਹੈ।
ਤੇ ਕਹਿਣ ਲੱਗੇ, ਹੇ ਰਾਜਨ, ਬਾਬਾ ਕਲਿਆਣ ਚੰਦ ਜੀ ਨੂੰ ਰਾਜਾ ਰਾਏ ਬੁਲਾਰ ਜੀ ਕਹਿੰਦੇ ਹਨ, ਬਾਬਾ ਜੀ ਤੁਹਾਡੇ ਪੁੱਤਰ ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਪਰਮੇਸ਼ਵਰ ਦਾ ਸਰੂਪ ਹਨ। ਇਹ ਆਜ਼ਾਦ ਹਨ, ਇਹ ਕਿਸੇ ਦੇ ਹੱਥ ਦੇ ਵਿੱਚ ਨਹੀਂ, ਕਿਸੇ ਦੇ ਅਧੀਨ ਨਹੀਂ ਹਨ। ਹੁਣ ਤੁਸੀਂ ਮਨ ਨਾ ਡੁਲਾਏ, ਆਪਣਾ ਮਨ ਡੁਲਾਉਣਾ ਨਾ ਕਰੋ, ਮਨ ਤੋਂ ਡੋਲੋ ਨਾ। ਜਾ ਕਰਕੇ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਤੁਸੀਂ ਬੈਠਣਾ ਕਰੋ। ਚਿੰਤ ਕੋ ਬਿਲਾਏ, ਚਿੰਤਾ ਨੂੰ ਦੂਰ ਕਰ ਦੇਣਾ ਕਰੋ। ਤੁਹਾਡੇ ਪੁੱਤਰ ਗੁਰੂ ਨਾਨਕ ਸਾਹਿਬ ਜੀ ਦੁੱਖਾਂ ਦਾ ਨਾਸ਼ ਕਰਨ ਵਾਲੇ ਹਨ।
ਧਰਿਓ ਹੈ ਖੁਦਾਏ ਤਿਨ ਤਿਨ ਇਨ ਕੀ ਰਜਾਏ। ਸਕੈ ਕੌਣ ਉਲਟਾਏ, ਜਹ ਇੱਛਾ ਤਹ ਜਾਹੇ ਹੈ।
ਤੇ ਕਹਿਣ ਲੱਗੇ ਕਿ ਇਹ ਤੇ ਖੁਦਾ ਨੇ ਸਰੂਪ ਧਾਰਨ ਕੀਤਾ ਹੈ ਗੁਰੂ ਨਾਨਕ ਸਾਹਿਬ ਦਾ।
ਖੁਦਾ ਖੁਦ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਸੰਸਾਰ ਤੇ ਧਰਤੀ ਤੇ ਆਇਆ ਹੈ। ਇਨ ਕੀ ਰਜਾਏ ਸਕੈ ਕੌਣ ਉਲਟਾਏ, ਇਹਨਾਂ ਦੀ ਰਜ਼ਾ ਨੂੰ ਕੌਣ ਉਲਟ ਸਕਦਾ ਹੈ, ਇਹਨਾਂ ਦੀ ਆਗਿਆ ਨੂੰ ਕੌਣ ਮੋੜ ਸਕਦਾ ਹੈ। ਜਹ ਇੱਛਾ ਤਹਿ ਜਾਹੇ, ਜਿੱਥੇ ਇਹਨਾਂ ਦੀ ਇੱਛਾ ਹੋਵੇਗੀ ਉੱਥੇ ਜਾਣਾ ਕਰਨਗੇ, ਵਿਚਰਨਾ ਕਰਨਗੇ।
ਦਾਨ ਦਾ ਆਨੰਦ ਸੁਖ ਕੰਦ ਜਗ ਬੰਦ ਜੋਗ ਦੰਭਨ ਕੋ ਮੰਦ ਅਵਤਾਰ ਵਾਹੇ ਵਾਹੇ ਹੈ।
ਇਹ ਤੇ ਦਾਨ ਦਾ ਦਾਨ ਦੇਣ ਵਾਲੇ ਹਨ। ਆਨੰਦ ਸੁਖ ਕੰਦ, ਆਨੰਦ ਦੇਣ ਵਾਲੇ ਨੇ, ਸੁੱਖਾਂ ਦੇ ਮੁੱਢ ਹਨ। ਜਗ ਬੰਦ ਜੋਗ, ਸੰਸਾਰ ਦੇ ਬੰਦਨਾ ਜੋਗ ਕਰਨ ਯੋਗ ਹਨ, ਨਮਸਕਾਰਾਂ ਕਰਨ ਯੋਗ ਹਨ। ਦੰਭਨ ਕੋ ਮੰਦ, ਫਿਰ ਪਖੰਡ ਨੂੰ ਨਾਸ ਕਰਨ ਵਾਲੇ ਹਨ। ਅਵਤਾਰ ਵਾਹੇ ਵਾਹੇ ਹੈ, ਵਾਹਿਗੁਰੂ ਪਰਮਾਤਮਾ ਦਾ ਇਹ ਧੰਨ ਅਵਤਾਰ ਸਰੂਪ ਹਨ।
ਕਾਲੂ ਸੁਨ ਬਾਤ ਮਨ ਮਾਹੇ ਪਛਤਾਤ ਅਤ। ਜਾਨ ਨਿਜ ਤਾਤ ਨਹਿ ਭੇਵ ਕੋ ਪਛਾਨਹੀ।
ਬਾਬਾ ਕਾਲੂ ਜੀ ਨੇ ਜਦੋਂ ਇਹ ਵਿਚਾਰ ਆਪਣੇ ਕੰਨਾਂ ਦੇ ਵਿੱਚ ਸੁਣੀ ਹੈ ਤੇ ਸੁਣ ਕਰਕੇ ਆਪਣੇ ਹਿਰਦੇ ਵਿੱਚ ਬੜਾ ਪਛਤਾਉਂਦੇ ਹਨ, ਬੜਾ ਪਸ਼ਚਾਤਾਪ ਕਰਦੇ ਨੇ, ਪਛਤਾਵਾ ਕਰਦੇ ਹਨ ਆਪਣੇ ਪੁੱਤਰ ਨੂੰ ਜਾਣ ਕਰਕੇ। ਹੁਣ ਪੁੱਤਰ ਸਰੂਪ ਜਾਣਦੇ ਨੇ ਗੁਰੂ ਨਾਨਕ ਸਾਹਿਬ ਨੂੰ, ਪਰਮਾਤਮਾ ਦਾ ਭੇਦ ਨਹੀਂ ਜਾਣਦੇ, ਪਰਮਾਤਮਾ ਦਾ ਸਰੂਪ ਨਹੀਂ ਜਾਣਦੇ ਹਨ। ਆਪਣਾ ਪੁੱਤਰ ਜਾਣ ਕਰਕੇ ਆਪਣੇ ਪੁੱਤਰ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਭੇਦ ਨਹੀਂ ਪਛਾਣਦੇ ਹਨ ਤੇ ਪੁੱਤਰ ਦੇ ਮੋਹ ਦੇ ਵਿੱਚ ਹੀ ਲੱਗੇ ਹੋਏ ਹਨ।
ਗਵਨਿਓ ਅਵਾਸ ਬਹੁ ਲੇਤ ਸੀਤ ਸਵਾਸ ਤਬ ਹੋਤ ਸੁਖ ਜੋ ਤਾਕੋ ਦੂਖ ਪਰਮਾਨਹੀ।
ਆਪਣੇ ਘਰ ਦੇ ਵਿੱਚ ਗਏ ਹਨ, ਠੰਡੇ ਹੌਕੇ ਲੈਣਾ ਕਰਦੇ ਨੇ, ਠੰਡੇ ਸਵਾਸ ਲੈਂਦੇ ਹਨ। ਜਿਹੜਾ ਸੁੱਖ ਹੈ, ਗੁਰੂ ਨਾਨਕ ਸਾਹਿਬ ਜੀ ਸੁੱਖ ਸਰੂਪ ਹੋਏ ਹਨ, ਉਹਨਾਂ ਨੂੰ ਦੁੱਖਾਂ ਕਰਕੇ ਜਾਣਦੇ ਹਨ, ਸੁੱਖ ਨੂੰ ਦੁੱਖ ਕਰਕੇ ਮੰਨਣਾ ਕਰਦੇ ਹਨ।
ਸੁਧਾ ਸਿੰਧ ਤਿਆਗ ਅਨੁਰਾਗ ਮਿਰਗ ਤਿਖਾ ਨੀਰ ਸੁਰਧਾ ਧਾਰ ਲੇਤ ਨਾ ਗਿਆਨ ਗਤ ਦਾਨਹੀ।
ਤੇ ਸੁਧਾ ਸਿੰਧ ਤਿਆਗ, ਜੋ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਅੰਮ੍ਰਿਤ ਦੇ ਸਰੋਵਰ ਦੇ ਵਾਂਗ ਹਨ, ਉਸ ਅੰਮ੍ਰਿਤ ਸਰੋਵਰ ਨੂੰ ਛੱਡ ਕਰਕੇ ਮ੍ਰਿਗ ਤ੍ਰਿਖਾ, ਹਿਰਨ ਦੀ ਤ੍ਰਿਸ਼ਨਾ ਦੇ ਵਾਂਗ, ਜਿਵੇਂ ਹਿਰਨ ਦੀ ਤ੍ਰਿਸ਼ਨਾ ਹੁੰਦੀ ਹੈ, ਜਿਵੇਂ ਹਿਰਨ ਝੂਠੀ ਤ੍ਰਿਸ਼ਨਾ ਦੇ ਵਿੱਚ ਫਿਰਦਾ ਰਹਿੰਦਾ ਹੈ, ਆਸ਼ ਦੇ ਵਿੱਚ ਫਿਰਦਾ ਰਹਿੰਦਾ ਹੈ, ਉਸ ਦੇ ਵਾਂਗ ਹਿਰਨ ਦੀ ਝੂਠੀ ਤ੍ਰਿਸ਼ਨਾ ਦੇ ਵਾਂਗ ਬਾਬਾ ਕਾਲੂ ਜੀ ਇਸ ਦੇ ਨਾਲ ਪ੍ਰੇਮ ਕਰਦੇ ਹਨ। ਸ਼ਰਧਾ ਧਾਰ ਲੇਤ ਨਾ ਗਿਆਨ ਗਤ ਦਾਨ ਹੀ, ਸ਼ਰਧਾ ਧਾਰਨ ਕਰਕੇ ਮੁਕਤੀ ਦੇ ਦਾਤੇ ਸਤਿਗੁਰੂ ਜੀ ਦੇ ਪਾਸੋਂ ਦਾਨ ਨਹੀਂ ਲੈਣਾ ਕਰਦੇ, ਗਿਆਨ ਨਹੀਂ ਪ੍ਰਾਪਤ ਕਰਦੇ ਹਨ।
ਲਾਲੂ ਜਾਤ ਸਾਥ ਸਮਝਾਏ ਬੇ ਕਥਤ ਗਾਥ। ਧਾਰਹੁ ਸਰੀਰ ਧੀਰ ਕਹੂ ਤਾ ਪੀਰ ਮਾਨਹੀ।
ਲਾਲੂ ਜਾਤ ਸਾਥ ਸਮਝਾਏ ਬੇ ਕਥਤ ਗਾਤ। ਬਾਬਾ ਲਾਲੂ ਜੀ ਬਾਬਾ ਕਾਲੂ ਜੀ ਦੇ ਨਾਲ ਤੁਰੇ ਜਾ ਰਹੇ ਨੇ, ਨਾਲ ਨਾਲ ਸਮਝਾਉਂਦੇ ਜਾ ਰਹੇ ਹਨ, ਨਾਲ ਨਾਲ ਭਰੋਸਾ ਦਿੰਦੇ ਨੇ, ਦਿਲਾਸਾ ਦਿੰਦੇ ਜਾ ਰਹੇ ਹਨ ਕਿ ਧਾਰ ਰਹੋ ਸਰੀਰ ਧੀਰ, ਕਿ ਭਰਾਤਾ ਜੀ ਤੁਸੀਂ ਆਪਣੇ ਸਿਰ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ, ਸਰੀਰ ਦੇ ਵਿੱਚ ਧੀਰਜ ਰੱਖਣਾ ਕਰੋ, ਧੈਰਜ ਰੱਖੋ। ਕਿਉਂ ਤੂੰ ਪੀਰ ਮਾਨਹੀ, ਕਿਉਂ ਆਪਣੇ ਹਿਰਦੇ ਵਿੱਚ ਤੁਸੀਂ ਪੀੜਾ ਮੰਨਦੇ ਹੋ? ਆਪਣੇ ਪੁੱਤਰ ਨੂੰ, ਗੁਰੂ ਨਾਨਕ ਸਾਹਿਬ ਨੂੰ ਖੁਦਾ ਦਾ, ਪਰਮੇਸ਼ਰ ਦਾ ਸਰੂਪ ਜਾਣਨਾ ਕਰੋ, ਧੀਰਜ ਦੇ ਧਾਰਨੀ ਹੋਣਾ ਕਰੋ।
ਮਾਤ ਘਰ ਜਾਤ ਬਿਲਖਾਤ ਬਿਰਹਾ ਤੁਰੀ ਤੇ ਹੁਤੋ ਏਕ ਤਾਤ ਸੋ ਬੇ ਵਿਦੇਸ ਜਾਨ ਠਾਨਹੀ।
ਤੇ ਮਾਤਾ ਜੀ ਵੀ ਆਪਣੇ ਘਰ ਦੇ ਵਿੱਚ ਜਾਂਦੇ ਹੋਏ, ਰਸਤੇ ਦੇ ਵਿੱਚ ਬਿਰਲਾਪ ਕਰਦੇ ਹੋਏ, ਰੋਂਦੇ ਹੋਏ, ਵਿਛੋੜੇ ਤੋਂ ਦੁਖੀ ਹੋ ਕਰਕੇ ਰੋਂਦੇ ਹੋਏ ਤੁਰੇ ਜਾ ਰਹੇ ਹਨ। ਹਿਰਦੇ ਵਿੱਚ ਵਿਚਾਰ ਕਰਦੇ ਨੇ ਕਿ ਮੇਰਾ ਇੱਕੋ ਹੀ ਪੁੱਤਰ ਸੀ, ਉਹ ਵੀ ਵਿਦੇਸ਼ ਜਾਣ ਠਾਣ ਹੀ, ਉਹਨੇ ਵੀ ਵਿਦੇਸ਼ ਜਾਣ ਦੇ ਵਿੱਚ ਵਿਸ਼ੇ ਵਿਦੇਸ਼ ਜਾਣ ਦੀ ਹਿਰਦੇ ਵਿੱਚ ਠਾਣ ਲਈ ਹੈ ਕਿ ਵਿਦੇਸ਼ਾਂ ਦੇ ਵਿੱਚ ਹੀ ਰਹਿਣਾ, ਬਾਹਰ ਹੀ ਰਹਿਣਾ, ਘਰ ਤੋਂ ਬਾਹਰ ਰਹਿਣਾ, ਤੁਰਨਾ ਫਿਰਨਾ, ਘੁੰਮਣਾ ਹੈ, ਉਸ ਨੇ ਇਸ ਤਰ੍ਹਾਂ ਠਾਣ ਲਈ ਹੈ। ਇਸ ਕਰਕੇ ਵਿਛੋੜੇ ਤੋਂ ਦੁਖੀ ਹੋ ਕਰਕੇ ਮਾਤਾ ਜੀ ਵੀ ਵਿਰਲਾਪ ਕਰਦੇ ਜਾ ਰਹੇ ਹਨ।
ਰਾਏ ਸਮਝਾਇਓ ਨਹਿ ਵਾਕ ਮਨ ਭਾਉ ਕੋ ਉਦਾਸੀਨ ਭਇਓ ਨਾ ਆਵਾਸ ਹਿਤ ਜਾਨਹੀ।
ਰਾਜੇ ਰਾਏ ਬੁਲਾਰ ਨੇ ਬੜਾ ਸਮਝਾਇਆ, ਨਹੀਂ ਵਾਕ ਮਨ ਭਾਇਓ ਕੋ, ਪਰੰਤੂ ਇਹਨਾਂ ਦੇ ਮਨ ਦੇ ਵਿੱਚ ਕੋਈ ਵੀ ਵਾਕ, ਕੋਈ ਵੀ ਬਚਨ ਇਹਨਾਂ ਨੂੰ ਚੰਗਾ ਹੀ ਨਹੀਂ ਲੱਗਿਆ, ਭਾਇਆ ਹੀ ਨਹੀਂ ਹੈ। ਕੋਈ ਕਿਸੇ ਦੀ ਗੱਲ ਸੁਣਦੇ ਨਹੀਂ ਹਨ। ਉਦਾਸੀਨ ਭਇਓ, ਉਦਾਸ ਹੋ ਕਰਕੇ ਨਾ ਆਵਾਸ ਹਿਤ ਜਾਨ ਹੀ, ਘਰ ਦੇ ਵਿੱਚ ਨਹੀਂ ਆਉਣਾ ਕਰਦੇ ਹਨ।
ਬੇਦੀ ਕੁਲ ਕੇਤ ਰਹੇ ਰਾਏ ਕੇ ਨਿਕੇਤ ਨਿਸ। ਭੋਰ ਜਬ ਭਈ ਜਾਏ ਬੈਸੇ ਉਦਿਆਨਹੀ।
ਬੇਦੀ ਕੁਲ ਕੇਤ ਰਹੇ ਰਾਏ ਕੇ ਨਿਕੇਤ ਨਿਸ। ਬੇਦੀਆਂ ਦੇ ਕੁਲ ਦੇ ਨਿਸ਼ਾਨ ਸਰੂਪ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਰਾਤ ਰਾਜੇ ਰਾਏ ਬੁਲਾਰ ਦੇ ਘਰ ਦੇ ਵਿੱਚ ਰੁਕੇ ਹਨ। ਰਾਤ ਰਾਜੇ ਰਾਏ ਬੁਲਾਰ ਦੇ ਘਰ ਦੇ ਵਿੱਚ ਬਤੀਤ ਕੀਤੀ ਹੈ। ਫਿਰ ਜਦੋਂ ਸਵੇਰ ਹੋਈ ਤੇ ਉਦਿਆਨ ਉਜਾੜ ਦੇ ਵਿੱਚ ਆ ਕਰਕੇ, ਬਾਗ, ਬਾਗ ਦੇ ਵਿੱਚ ਆ ਕਰਕੇ ਸਤਿਗੁਰੂ ਜੀ ਬੈਠ ਗਏ ਹਨ।
ਬਾਸਰ ਗੁਜ਼ਾਰ ਕਰ ਆਪਣੇ ਅਗਾਰ ਆਏ, ਮੋਖ ਕੇ ਉਦਾਰ ਕਰਤਾਰ ਗੁਣ ਖਾਨਹੀ।
ਫਿਰ ਸਾਰਾ ਦਿਨ ਬਤੀਤ ਕਰਕੇ, ਬਾਗ ਦੇ ਵਿੱਚ ਸਾਰਾ ਦਿਨ ਲੰਘਾ ਕਰਕੇ ਸਤਿਗੁਰੂ ਗਰੀਬ ਨਵਾਜ ਆਪਣੇ ਘਰ ਦੇ ਵਿੱਚ ਆਏ ਨੇ। ਮੋਖ ਕੇ ਉਦਾਰ ਕਰਤਾਰ ਗੁਣ ਖਾਨਹੀ, ਜੋ ਮੁਕਤੀ ਦੇ ਦਾਤੇ ਹਨ, ਕਰਤਾਰ ਗੁਣਾਂ ਦੀ ਖਾਨ ਪਰਮੇਸ਼ਵਰ ਦਾ ਸਰੂਪ ਹਨ।
ਮਾਤ ਹਰਖਾਏ ਉਰ ਆਨੰਦ ਨ ਮਾਏ, ਸੁਤ ਨੇਹੁ ਅਧਿਕਾਏ ਬਹੁ ਬਿਧ ਸਮਝਾਵਹੀ।
ਤੇ ਮਾਤਾ ਜੀ ਨੇ ਜਦੋਂ ਆਪਣੇ ਪੁੱਤਰ ਨੂੰ ਆਇਆਂ ਦੇਖਿਆ ਹੈ ਤੇ ਦੇਖ ਕਰਕੇ ਆਨੰਦ ਨਾ ਮਾਏ, ਅੰਗਾਂ ਦੇ ਵਿੱਚ ਖੁਸ਼ੀ ਨਹੀਂ ਸਮਾ ਰਹੀ ਹੈ, ਬੜੇ ਪ੍ਰਸੰਨ ਹੋ ਰਹੇ ਹਨ। ਸੁਤ ਨੇਹ ਅਧਿਕਾਏ, ਪੁੱਤਰ ਦਾ ਬਹੁਤ ਨੇਹ ਪ੍ਰੇਮ ਪ੍ਰਗਟ ਹੋਇਆ ਹੈ ਤੇ ਬਹੁ ਬਿਧ ਸਮਝਾਵਈ, ਬੜੇ ਤਰੀਕਿਆਂ ਦੇ ਨਾਲ ਮਾਤਾ ਜੀ ਆਪਣੇ ਪੁੱਤਰ ਨੂੰ ਸਮਝਾਉਣਾ ਕਰਦੇ ਹਨ।
ਤਾਤ ਕੋ ਕਾਜ ਨਹਿ ਰਹਿਓ ਘਰ ਮਹਿ ਬੈਸੇ, ਕਉ ਨ ਕਹੈ ਕਹੈ ਕਛ ਕਰੋ ਮਨ ਭਾਵਹੀ।
ਤੇ ਕਹਿਣ ਲੱਗੀ, ਹੇ ਪੁੱਤਰ, ਕੋਊ ਕਾਜ ਨਹੀਂ, ਤੈਨੂੰ ਕੋਈ ਕਾਰਜ ਨਹੀਂ, ਕੋਈ ਕੰਮ ਨਹੀਂ। ਰਹੋ ਘਰ ਮਾਹਿ ਬੈਸੇ, ਘਰ ਦੇ ਵਿੱਚ ਬਹਿਣਾ ਕਰ, ਘਰ ਦੇ ਵਿੱਚ ਰਹਿਣਾ ਕਰ, ਤੈਨੂੰ ਕੋਈ ਕੰਮ ਨਹੀਂ ਕਵੇਗਾ, ਕੋਈ ਕੁਝ ਨਹੀਂ ਕਵੇਗਾ। ਕੋਊ ਨਾ ਕਹੈ ਕਛ ਕਰੋ ਮਨ ਭਾਵੇ, ਜੋ ਤੇਰੇ ਮਨ ਭਾਉਂਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ ਉਵੇਂ ਕਰਨਾ ਕਰ, ਤੈਨੂੰ ਕੋਈ ਕਿਸੇ ਤਰ੍ਹਾਂ ਦਾ ਕਾਰਜ ਕਰਨ ਵਾਸਤੇ ਕੁਝ ਨਹੀਂ ਕਵੇਗਾ। ਹੇ ਪੁੱਤਰ, ਤੂੰ ਘਰ ਦੇ ਵਿੱਚ ਰਹਿਣਾ ਕਰ। ਇਸ ਤਰ੍ਹਾਂ ਮਾਤਾ ਜੀ ਆਪਣੇ ਪੁੱਤਰ ਨੂੰ ਘਰ ਦੇ ਵਿੱਚ ਰੁਕਣ ਵਾਸਤੇ ਸਮਝਾਉਣਾ ਕਰਦੇ ਹਨ।
ਆਖ ਤੈ ਨਾ ਹੋਵੈ ਦੂਰ ਰਹੇ ਦੂਰ ਸੁਤ, ਫਿਕਰ ਕੋ ਜਿਕਰ ਨਾ ਤੁਮ ਤਕ ਆਵਹੀ।
ਤੇ ਕਹਿਣ ਲੱਗੀ, ਹੇ ਪੁੱਤਰ, ਮੇਰੀਆਂ ਅੱਖਾਂ ਤੋਂ ਓਹਲੇ ਨਾ ਹੋਣਾ ਕਰ, ਮੇਰੀਆਂ ਅੱਖਾਂ ਦੇ ਸਾਹਮਣੇ ਰਹਿਣਾ ਕਰ, ਅੱਖਾਂ ਤੋਂ ਦੂਰ ਨਾ ਹੋਣਾ ਕਰ, ਮੇਰੇ ਸਾਹਮਣੇ ਰਹਿਣਾ ਕਰ। ਫਿਕਰ ਕੋ ਜ਼ਿਕਰ ਨਾ ਤੁਮ ਤੱਕ ਆਵਈ, ਤੇਰੇ ਤੱਕ ਮੈਂ ਕੋਈ ਫਿਕਰ ਨਹੀਂ ਆਉਣ ਦੇਵਾਂਗੀ, ਤੈਨੂੰ ਕੋਈ ਦੁੱਖ ਨਹੀਂ ਆਉਣ ਦੇਵਾਂਗੀ, ਤੈਨੂੰ ਕੋਈ ਕਿਸੇ ਗੱਲ ਦਾ ਕਿਸੇ ਪ੍ਰਕਾਰ ਦਾ ਕੋਈ ਫਿਕਰ ਨਹੀਂ ਹੋਵੇਗਾ। ਪੁੱਤਰ, ਤੂੰ ਘਰ ਦੇ ਵਿੱਚ ਰੁਕਣਾ ਕਰ।
ਪੁਰਸ਼ ਕੋ ਪਾਵੋ ਔਰ ਇੱਛਾ ਸੋ ਖਾਵੋ, ਬੈਸੇ ਹਰ ਗੁਣ ਗਾਵੋ ਤੁਮੈ ਕੋ ਨਾ ਹਟਾਵਈ।
ਇਹ ਫਕੀਰਾਂ ਵਾਲਾ ਲਿਬਾਸ ਛੱਡ ਕਰਕੇ ਸੁੰਦਰ ਸੋਹਣੀਆਂ ਪੁਸ਼ਾਕਾਂ ਪਹਿਨੋ। ਫਿਰ ਉਰ ਇੱਛਾ ਸੋ ਖਾਵੋ, ਜੋ ਤੁਹਾਡੇ ਹਿਰਦੇ ਵਿੱਚ ਇੱਛਾ ਹੋਵੇ ਉਹ ਖਾਣਾ ਕਰੋ, ਤੁਹਾਨੂੰ ਕੋਈ ਨਹੀਂ ਰੋਕੇਗਾ, ਤੁਹਾਨੂੰ ਕੋਈ ਨਹੀਂ ਟੋਕਣਾ ਕਰੇਗਾ। ਤੁਸੀਂ ਘਰ ਦੇ ਵਿੱਚ ਬੈਠ ਕੇ ਪਰਮੇਸ਼ਰ ਦੀ ਬੰਦਗੀ ਕਰਨੀ ਚੰਗੀ ਲੱਗਦੀ ਤੇ ਬੰਦਗੀ ਕਰੋ, ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਨਾ ਕਰੋ, ਕੋਈ ਤੁਹਾਨੂੰ ਰੋਕ ਟੋਕ ਨਹੀਂ, ਕੋਈ ਨਹੀਂ ਰੋਕੇਗਾ।
ਕਾਲੂ ਢਿੱਗ ਆਇਓ ਬੈਠ ਬਚਨ ਅਲਾਇਓ, ਮੋਦੀ ਕ੍ਰਿਤ ਕੋ ਹਟਾਇਓ ਭਲੀ ਬਾਤ ਨਾ ਵਿਚਾਰੀਆ।
ਇੰਨੇ ਸਮੇਂ ਨੂੰ ਬਾਬਾ ਕਲਿਆਣ ਚੰਦ ਜੀ, ਸਤਿਗੁਰੂ ਜੀ ਦੇ ਪਿਤਾ ਜੀ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਕੋਲ ਚੱਲ ਕਰਕੇ ਆਏ ਹਨ ਤੇ ਆ ਕਰਕੇ ਬਚਨ ਕਹਿਣ ਲੱਗੇ ਨੇ, ਸਮਝਾਉਣ ਲੱਗੇ ਹਨ। ਕਹਿੰਦੇ, ਮੋਦੀ ਕ੍ਰਿਤ ਕੋ ਹਟਾਇਓ ਭਲੀ ਬਾਤ ਨਾ ਵਿਚਾਰੀਆ। ਤੁਸੀਂ ਮੋਦੀ ਖਾਨੇ ਦੀ ਕਾਰ ਛੱਡ ਦਿੱਤੀ, ਚੰਗਾ ਕੰਮ ਨਹੀਂ ਕੀਤਾ ਹੈ।
ਆਵਤ ਅਪਾਰ ਬਿਤ ਖਾਤ ਖਰ ਕੰਚ ਨਿਤ, ਇਕਠ ਨਾ ਕੀਨੋ ਸਭ ਬਾਤ ਕਰੋ ਖੁਆਰੀਆ।
ਤੇ ਕਹਿਣ ਲੱਗੇ, ਕਿ ਬਹੁਤ ਧਨ ਆਉਂਦਾ ਸੀ ਮੋਦੀ ਖਾਨੇ ਦੀ ਕਾਰ ਤੋਂ, ਨਿਤਾ ਪ੍ਰਤੀ ਖਾਂਦੇ ਸੀ, ਖਰਚਦੇ ਸੀ, ਬਹੁਤ ਸਾਰਾ ਧਨ ਇਕੱਠਾ ਕੀਤਾ ਸੀ, ਪਰ ਕੀ ਕੀਤਾ ਤੁਸੀਂ? ਸਾਰਾ ਧਨ ਵਿਅਰਥ ਗਵਾ ਦਿੱਤਾ, ਅਜਾਈਂ ਵਿਅਰਥ ਜਾਇਆ ਕਰ ਦਿੱਤਾ ਹੈ।
ਆਪਨ ਕੀ ਸੌਜ ਸਭ ਦੀਨੀ ਹੈ ਲੁਟਾਏ, ਤੁਮ ਸੁਣਿਓ ਹਮ ਕਾਨ ਤਨ ਸੇਖ ਬਹੁ ਥਾਰੀਆ।
ਤੇ ਕਹਿਣ ਲੱਗੇ ਤੁਸੀਂ ਆਪਣੀ ਆਪਨ ਦੁਕਾਨ ਦੀ ਸਾਰੀ ਸਮੱਗਰੀ ਵੀ ਲੁਟਾ ਦਿੱਤੀ, ਫਕੀਰਾਂ ਦੇ ਵਿੱਚ ਵੰਡ ਦਿੱਤੀ। ਅਸੀਂ ਸੁਣਿਆ ਹੈ ਤੁਹਾਡੇ ਪਾਸ ਬਹੁਤ ਧਨ ਸੀ। ਨਵਾਬ ਦੌਲਤ ਖਾਨ ਦੇ ਵੱਲ ਜਦੋਂ ਤੁਹਾਡਾ ਹਿਸਾਬ ਹੋਇਆ ਤੇ ਅਖੀਰਲੀ ਵਾਰ ਸੱਤ ਸੌ ਸੱਠ ਰੁਪਈਏ ਤੁਹਾਡੇ ਬਾਕੀ ਰਹਿੰਦੇ ਸਨ, ਤੁਸੀਂ ਉਹ ਵੀ ਫਕੀਰਾਂ ਦੇ ਵਿੱਚ ਵੰਡ ਦੇਣਾ ਕੀਤੇ, ਸਾਰਾ ਧਨ ਅਜਾਈਂ ਵਿਅਰਥ ਲੁਟਾ ਦਿੱਤਾ, ਗਵਾ ਦਿੱਤਾ ਹੈ।
ਸੋ ਭੀ ਸੋ ਭੀ ਨਾ ਨਹਿ ਲਇਓ ਸਭ ਰੰਕਨ ਕੋ ਦਇਓ ਕਹਿ, ਸਾਧ ਵੇਖ ਭਇਓ ਕੀਨੋ ਕੁਜਸ ਹਮਾਰੀਆ।
ਤੇ ਕਹਿਣ ਲੱਗੇ ਉਹ ਜਿਹੜੇ ਸੱਤ ਸੌ ਸੱਠ ਰੁਪਈਏ ਤੁਹਾਡੇ ਲੈਣੇ ਬਣਦੇ ਸਨ, ਉਹ ਵੀ ਤੁਸੀਂ ਨਹੀਂ ਲਏ, ਉਹ ਵੀ ਰੰਕਾਂ ਦੇ ਵਿੱਚ, ਭਿਖਾਰੀਆਂ ਦੇ ਵਿੱਚ ਵੰਡ ਦਿੱਤੇ। ਸਾਧ ਵੇਖ ਭਇਓ, ਤੁਸੀਂ ਸਾਧਾਂ ਵਾਲਾ ਲਿਬਾਸ ਧਾਰਨ ਕਰ ਲਿਆ, ਫਕੀਰ ਬਣ ਗਏ। ਕੀਨੋ ਕੁਜਸ ਹਮਾਰੀਆ, ਸਾਡਾ ਅਪਜਸ ਕੀਤਾ ਹੈ, ਸਾਡੀ ਬਦਨਾਮੀ ਕਰਵਾ ਦੇਣਾ ਕੀਤੀ ਹੈ। ਇਸ ਤਰ੍ਹਾਂ ਬਾਬਾ ਕਲਿਆਣ ਚੰਦ ਜੀ ਸਤਿਗੁਰੂ ਜੀ ਨੂੰ ਕਹਿ ਰਹੇ ਹਨ।
ਜਬ ਕੋ ਜਨਮ ਭਇਓ ਤਬ ਕੋ ਨਾ ਸੁਖ ਦਇਓ, ਭੂਰ ਸਮਝਾਇਓ ਏਕ ਬਾਤ ਨਹਿ ਮਾਨੀਆ।
ਕਹਿਣ ਲੱਗੇ ਜਦੋਂ ਦਾ ਆਪ ਜੀਆਂ ਦਾ ਜਨਮ ਹੋਇਆ ਹੈ, ਤਬ ਕੋ ਨਾ ਸੁਖ ਦਇਓ, ਉਦੋਂ ਦਾ ਸਾਨੂੰ ਤੁਸੀਂ ਕੋਈ ਸੁੱਖ ਨਹੀਂ ਦਿੱਤਾ। ਭੂਰ ਸਮਝਾਇਓ, ਬਹੁਤ ਸਮਝਾਇਆ, ਬੜਾ ਸਮਝਾ ਕੇ ਦੇਖ ਲਿਆ, ਪਰ ਸਾਡੀ ਤੁਸੀਂ ਇੱਕ ਗੱਲ ਨਹੀਂ ਮੰਨਦੇ ਹੋ, ਇੱਕ ਵੀ ਗੱਲ ਸਾਡੀ ਆਪਣੇ ਹਿਰਦੇ ਵਿੱਚ ਨਹੀਂ ਮੰਨੀ ਹੈ।
ਭਾਖੈਂਗੇ ਸ਼ਰੀਰ ਸੁਤ ਕਾਲੂ ਕੋ ਫਕੀਰ ਭਇਓ, ਜਾਤ ਕੀ ਨਾ ਗੋਤ ਲਾਜ ਹਿਰਦੇ ਇਕ ਜਾਨੀਆ।
ਤੇ ਕਹਿਣ ਲੱਗੇ ਸਾਡੇ ਸ਼ਰੀਕ ਸਾਨੂੰ ਕਹਿਣਗੇ ਕਿ ਕਾਲੂ ਦਾ ਪੁੱਤਰ ਫਕੀਰ ਬਣ ਗਿਆ ਹੈ, ਕਾਲੂ ਦਾ ਪੁੱਤਰ ਸਾਧ ਬਣ ਗਿਆ ਹੈ, ਤੈਨੂੰ ਕੋਈ ਜਾਤ ਦੀ, ਕੋਈ ਗੋਤ ਦੀ ਕੋਈ ਲਾਜ ਨਹੀਂ ਹੈ, ਕੋਈ ਸ਼ਰਮ ਨਹੀਂ ਰੱਖਣਾ ਕੀਤੀ ਜਾਤ ਗੋਤ ਦੀ ਤੂੰ।
ਤਜੋ ਤਨ ਬੇਖ ਪਤ ਹੁਤੋ ਨਾ ਬਸੇਖ ਮੇਰੀ, ਦੋਨੋ ਸੁਖ ਰਹਿਓ ਸਦਾ ਭਇਓ ਦੁਖਦਾਨੀਆ।
ਤੇ ਕਹਿਣ ਲੱਗੇ ਇਹ ਫਕੀਰਾਂ ਵਾਲਾ ਲਿਬਾਸ ਆਪਣੇ ਸਰੀਰ ਤੋਂ ਛੱਡ ਦੇਣਾ ਕਰੋ। ਡਾਂਟ ਕਰਕੇ ਕਹਿ ਰਹੇ ਨੇ, ਪਿਤਾ ਆਪਣੇ ਪੁੱਤਰ ਨੂੰ ਜਿਵੇਂ ਡਾਂਟਦਾ ਹੈ ਉਵੇਂ ਡਾਂਟ ਕਰਕੇ ਕਹਿ ਰਹੇ ਨੇ ਗੁਰੂ ਨਾਨਕ ਸਾਹਿਬ ਨੂੰ ਬਾਬਾ ਕਾਲੂ ਜੀ, ਕਹਿੰਦੇ ਇਹ ਫਕੀਰਾਂ ਵਾਲਾ ਲਿਬਾਸ ਆਪਣੇ ਸਰੀਰ ਤੋਂ ਛੱਡ ਦੇਣਾ ਕਰੋ। ਪਤ ਹਤੋ ਨਾ ਵਿਸ਼ੇਖ ਮੇਰੀ, ਮੇਰੀ ਹੋਰ ਇੱਜ਼ਤ ਨੂੰ ਖਰਾਬ ਨਾ ਕਰੋ, ਮੇਰੀ ਹੋਰ ਇੱਜ਼ਤ ਨੂੰ ਨਾਸ਼ ਨਾ ਕਰਨਾ ਕਰੋ।
ਦੇਨੋ ਸੁਖ ਰਹਿਓ ਸਦਾ ਭਇਓ ਦੁਖ ਦਾਨੀਆਂ। ਤੁਸੀਂ ਸਾਨੂੰ ਸੁੱਖ ਤਾਂ ਕੀ ਦੇਣਾ ਹੈ, ਸੁੱਖ ਦੇਣਾ ਤਾਂ ਕਿਤੇ ਰਹਿ ਗਿਆ, ਤੂੰ ਤੇ ਸਾਨੂੰ ਦੁੱਖ ਦੇਣ ਵਾਲਾ ਹੋ ਰਿਹਾ ਹੈ, ਹੋਰ ਦੁੱਖ ਦੇ ਰਿਹਾ ਹੈ।
ਰਹੋ ਨਿਜ ਧਾਮ ਨਹਿ ਕਹਿ ਕਰੋ ਕਾਜ ਕਛ, ਕੌਨ ਭੀਰ ਪਰੀ ਤੈ ਫਕੀਰੀ ਰੀਤ ਠਾਨੀਆਂ।
ਤੇ ਕਹਿਣ ਲੱਗੇ ਆਪਣੇ ਘਰ ਦੇ ਵਿੱਚ ਰਹਿਣਾ ਕਰੋ, ਨਹੀਂ ਕਹੈ ਕਰੋ ਕਾਜ ਕਛ, ਮੈਂ ਨਹੀਂ ਕਹਿੰਦਾ ਤੁਸੀਂ ਕੋਈ ਕੰਮ ਕਰੋ, ਆਪਣੇ ਘਰ ਦੇ ਵਿੱਚ ਰਹਿਣਾ ਕਰੋ, ਮਰਜ਼ੀ ਹੋਵੇ ਕਾਰਜ ਕਰੋ, ਨਾ ਹੋਵੇ ਨਾ ਕਰੋ, ਮੈਂ ਤੁਹਾਨੂੰ ਕੋਈ ਕਾਰਜ ਕਰਨ ਵਾਸਤੇ ਨਹੀਂ ਕਵਾਂਗਾ। ਕੌਣ ਪੀਰ ਪਰੀ ਤੇ ਫਕੀਰੀ ਰੀਤ ਠਾਨੀਆਂ, ਪਤਾ ਨਹੀਂ ਕਿਹੜੀ ਬਿਪਤਾ ਪਈ, ਕਿਹੜਾ ਹਿਰਦੇ ਵਿੱਚ ਤੀਰ ਵੱਜਿਆ ਹੈ, ਕਿਸ ਗੱਲ ਤੋਂ ਤੁਸੀਂ ਫਕੀਰਾਂ ਵਾਲਾ ਇਹ ਲਿਬਾਸ ਧਾਰਨ ਕੀਤਾ ਹੈ, ਰੀਤ ਠਾਣੀ ਹੋਈ ਹੈ। ਇਸ ਤਰ੍ਹਾਂ ਬਾਬਾ ਕਾਲੂ ਜੀ ਆਪਣੇ ਪੁੱਤਰ ਨੂੰ ਡਾਂਟ ਕਰਕੇ ਸਮਝਾ ਰਹੇ ਹਨ।
ਜਨਕ ਕੀ ਬਾਤੇਂ ਸੁਨ ਤੂਸਨ ਹੀ ਰਹੇ ਗੁਰੂ, ਵਾਕ ਨਾ ਬਖਾਨਿਓ ਸ ਕਲਿਆਣ ਕੋ ਜੋ ਦਾਨੀਆਂ।
ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਜੋ ਦੀਨ ਦੁਨੀਆ ਦੇ ਮਾਲਕ ਹਨ, ਆਪਣੇ ਪੁੱਤਰ ਆਪਣੇ ਪਿਤਾ ਦੀ ਇਸ ਡਾਂਟ ਨੂੰ ਸੁਣ ਕਰਕੇ ਤੇ ਸਤਿਗੁਰੂ ਜੀ ਚੁੱਪ ਰਹੇ ਹਨ, ਕੁਝ ਵੀ ਅੱਗੋਂ ਬੋਲੇ ਨਹੀਂ, ਇੱਕ ਅੱਖਰ ਵੀ ਅੱਗੋਂ ਬੋਲੇ ਨਹੀਂ ਹਨ। ਵਾਕ ਨਾ ਬਖਾਨਿਓ ਸੋ ਕਲਿਆਣ ਕੋ ਜੋ ਦਾਨੀਆਂ, ਜੋ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ ਹਨ, ਉਹਨਾਂ ਨੇ ਆਪਣੇ ਪਿਤਾ ਦੇ ਅੱਗੇ ਇੱਕ ਲਫ਼ਜ਼ ਵੀ ਨਹੀਂ ਬੋਲਣਾ ਕੀਤਾ ਹੈ। ਚੁੱਪ ਕਰਕੇ ਆਪਣੇ ਪਿਤਾ ਦੀ ਇਸ ਬਚਨਾਂ ਨੂੰ, ਇਹਨਾਂ ਬਚਨਾਂ ਨੂੰ, ਇਹਨਾਂ ਡਾਂਟ ਨੂੰ ਸੁਣ ਰਹੇ ਹਨ।
ਕਮਲ ਬਦਨ ਤੇ ਨਿਕਾਸੀ ਨਾ ਅਨਲ, ਗਿਰਾ ਤਾਤ ਕੀ ਜਠਾਈ ਨਿਸ ਸਾਮ ਹੀ ਪਰਮਾਨੀਆਂ।
ਤੇ ਸਤਿਗੁਰੂ ਜੀ ਨੇ ਆਪਣੇ ਪਿਤਾ ਦੀ ਵਡਿਆਈ ਨੂੰ ਰਾਤ ਦੇ ਸਮਾਨ ਜਾਣਿਆ ਹੈ। ਰਾਤ ਦੇ ਸਮਾਨ ਜਾਣ ਕਰਕੇ ਆਪਣੇ ਕਮਲ ਮੁਖ ਤੋਂ ਨਿਕਾਸੀ ਨਾ ਅਲਨ ਗੇਰਾ, ਅਲਨ ਕਹਿੰਦੇ ਨੇ ਭੌਰੀ ਨੂੰ, ਭੌਰੀ ਰੂਪੀ ਬਾਣੀ ਸਤਿਗੁਰੂ ਜੀ ਨੇ ਆਪਣੇ ਕਮਲ ਮੁਖ ਦੇ ਵਿੱਚੋਂ ਉਚਾਰਨ ਨਹੀਂ ਕੀਤੀ ਹੈ। ਆਪਣੇ ਪਿਤਾ ਨੂੰ, ਪਿਤਾ ਦੀ ਵਡਿਆਈ ਨੂੰ ਰਾਤ ਦੇ ਸਮਾਨ ਜਾਣਿਆ ਹੈ, ਪ੍ਰਮਾਣਿਆ ਹੈ।
ਮਾਨਸ ਮੈਂ ਹੰਸਨੀ ਸੀ ਤਹਾਂ ਹੀ ਬਿਰਾਜ ਰਹੀ, ਹੁਤੀ ਜੋ ਵਿਗਿਆਨ ਕੇ ਆਨੰਦ ਮੈਂ ਸਮਾਨੀਆਂ।
ਫਿਰ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਜੋ ਬਾਣੀ ਹੈ, ਮਾਨ ਸਰੋਵਰ ਦੇ ਵਿੱਚ ਹੰਸਨੀ ਦੇ ਵਾਂਗ ਉੱਥੇ ਹੀ, ਭਾਵ ਕਿ ਸਤਿਗੁਰੂ ਜੀ ਦੇ ਹਿਰਦੇ ਦੇ ਵਿੱਚ ਹੀ ਸਮਾਈ ਹੋਈ ਹੈ, ਵਿਰਾਜੀ ਹੋਈ ਹੈ, ਜਿਹੜੀ ਵਿਸ਼ੇਸ਼ ਗਿਆਨ ਦੇ ਆਨੰਦ ਦੇ ਵਿੱਚ ਸਮਾਈ ਹੋਈ ਹੈ। ਉੱਥੇ ਹੀ ਸਤਿਗੁਰੂ ਜੀ ਨੇ ਆਪਣੀ ਬਾਣੀ ਨੂੰ ਰੋਕ ਕਰਕੇ ਰੱਖਣਾ ਕੀਤਾ ਹੈ, ਬਾਹਰ ਉਜਾਗਰ ਨਹੀਂ ਕੀਤਾ ਹੈ।
ਹਿਤ ਸੋ ਬੁਲਾਏ ਮਾਤਾ ਭੋਜਨ ਉਚਾਇਓ, ਪੁਨ ਪਾਨ ਮੈਂ ਕਰਾਇਓ ਪੁਰ ਢੰਕ ਪਡਾਉ ਆਨੀਆਂ।
ਤੇ ਫਿਰ ਮਾਤਾ ਤ੍ਰਿਪਤਾ ਜੀ ਨੇ ਆਪਣੇ ਪੁੱਤਰ ਨੂੰ ਬੜੇ ਪ੍ਰੇਮ ਦੇ ਨਾਲ ਬੁਲਾਇਆ ਹੈ, ਬੁਲਾ ਕਰਕੇ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ, ਆਪਣੇ ਪੁੱਤਰ ਨੂੰ ਬੜੇ ਪ੍ਰੇਮ ਦੇ ਨਾਲ ਭੋਜਨ ਛਕਾਉਣਾ ਕੀਤਾ, ਪੁਨ ਪਾਨ ਪੈ ਕਰਾਇਓ, ਫਿਰ ਦੁੱਧ ਛਕਾਉਣਾ ਕੀਤਾ ਹੈ ਤੇ ਫਿਰ ਸੁੰਦਰ ਪਲੰਘਾ ਵਿਛਾ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਆਰਾਮ ਕਰਨ ਵਾਸਤੇ ਕਿਹਾ ਹੈ। ਹੁਣ ਸਤਿਗੁਰੂ ਗਰੀਬ ਨਵਾਜ਼ ਜੀ ਪ੍ਰਸ਼ਾਦਾ ਪਾਣੀ ਛਕ ਕਰਕੇ ਆਰਾਮ ਕਰਦੇ ਹਨ। ਜਿਵੇਂ ਅਗਲੇ ਦਿਨ ਉੱਠ ਕਰਕੇ ਕੌਤਕ ਕਰਨਾ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਅਗਾਂਹ ਤੋਂ ਸਤਿਗੁਰੂ ਜੀ ਬਖਸ਼ਣਹਾਰ ਹਨ, ਬਖਸ਼ ਲੈਣ ਜੀ।
ਹਿਤ ਸੋ ਬੁਲਾਏ ਮਾਤਾ ਭੋਜਨ ਉਚਾਇਓ, ਪੁਨ ਪਾਨ ਮੈਂ ਕਰਾਇਓ ਪੁਰ ਢੰਕ ਪੌਡੇ ਆਨੀਆਂ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।